ਪੰਜਾਬ ਦੇ ਵਿੱਚ ਕੁਝ ਅਜਿਹੇ ਅਧਿਕਾਰੀ ਨੇ, ਅਜਿਹੇ ਅਫਸਰ ਨੇ ਜਿਹੜੇ ਪਹਿਲਾਂ ਤਾਂ ਗੜਬੜੀਆਂ ਕਰਦੇ ਨੇ ਤੇ ਫਿਰ ਉਹਨਾਂ ਨੂੰ ਭੱਜਣ ਦਾ ਰਾਹ ਨਹੀਂ ਮਿਲਦਾ। ਹੁਣ ਇੱਕ ਬੜੀ ਸਖਤ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਵਿਜੀਲੈਂਸ ਨੇ ਜਾਂਚ ਕਰਨੀ ਹੈ ਔਰ ਉਸ ਤੋਂ ਪਹਿਲਾਂ ਮੁੱਖ ਮੰਤਰੀ ਦੇ ਦਫ਼ਤਰ ਤੱਕ ਇਹ ਗੱਲ ਪੁੱਜਦੀ ਹੈ। ਮੁੱਖ ਮੰਤਰੀ bhagwant mann ਨੇ ਇੱਕ ਡਿਪਟੀ ਡਾਇਰੈਕਟਰ ਨੂੰ ਬਦਲਣ ਦਾ ਹੁਕਮ ਦਿੱਤਾ, ਉਸ ਦੀ ਬਦਲੀ ਕਰ ਦਿੱਤੀ ਜਾਂਦੀ ਹੈ, ਪਰ ਉਹ ਬਦਲੀ ਦੀ ਸੰਭਾਵਨਾ ਜਿਹੜੀ ਨੌਬਤ ਕਿਉਂ ਆਈ, ਇਸ ਦੇ ਵਿੱਚ ਕੀ ਕੀ ਸੰਭਾਵਨਾਵਾਂ ਲੁਕੀਆਂ ਹੋਈਆਂ ਨੇ, ਇਸ ਦੀ ਜਾਂਚ ਹੁਣ ਹੋਣੀ ਹੈ ਤੇ ਵਿਜੀਲੈਂਸ ਨੇ ਜਾਂਚ ਕਰਨੀ ਹੈ। ਇਹ ਕਿਹੜੇ ਡਿਪਟੀ ਡਾਇਰੈਕਟਰ ਦੀ ਗੱਲ ਹੋ ਰਹੀ ਹੈ, ਇਸ ਦੇ ਬਾਰੇ ਤੁਹਾਡੇ ਨਾਲ ਅਸੀਂ ਖਬਰ ਸਾਂਝੀ ਕਰਦੇ ਹਾਂ। ਦਰਅਸਲ ਜਦੋਂ ਜਦੋਂ ਵੀ ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਵੱਡੇ ਉੱਚ ਅਧਿਕਾਰੀ ਅਫਸਰ ਕਿਸੇ ਤਰ੍ਹਾਂ ਦੀ ਵੀ ਕੋਈ ਗੜਬੜੀ ਕਰਦੇ ਨੇ ਜਾਂ ਬੇਨਿਯਮੀ ਕਰਦੇ ਨੇ, ਤਾਂ ਫਿਰ ਉਹਨਾਂ ਦੀ ਇੱਕ ਦਿਨ ਇੱਕ ਨਾ ਇੱਕ ਦਿਨ ਸ਼ਾਮਤ ਆਉਣੀ ਲਾਜ਼ਮੀ ਹੋ ਜਾਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਦਸਤਕ ਦੇ ਰਿਹਾ, ਜਿਸ ਦੇ ਬਾਰੇ ਤੁਹਾਡੇ ਨਾਲ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਪੰਜਾਬੀ ਟ੍ਰਿਬਿਊਨ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਇਹ ਖਬਰ ਛਪੀ ਹੈ, ਜਿਸ ਦੇ ਹਵਾਲੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਰਿਪੋਰਟ ਕੀ ਕਹਿੰਦੀ ਹੈ। ਮੁੱਖ ਮੰਤਰੀ bhagwant mann ਨੇ ਉਚੇਰੀ ਸਿੱਖਿਆ ਵਿੱਚ ਪਾਵਰਫੁਲ ਡਿਪਟੀ ਡਾਇਰੈਕਟਰ, ਹੁਣ ਪਾਵਰਫੁਲ ਸ਼ਬਦ ਵਰਤਿਆ ਗਿਆ ਕਿਉਂਕਿ ਉਸ ਦਾ ਰਸੂਖ ਇੰਨਾ ਚੱਲਦਾ ਹੋਵੇਗਾ ਕਿ ਉਸਨੇ ਕੀ ਕੀ ਕੀਤਾ। ਪਾਵਰਫੁਲ ਡਿਪਟੀ ਡਾਇਰੈਕਟਰ ਵਜੋਂ ਜਾਣੇ ਜਾਂਦੇ ashwini kumar bhalla ਖਿਲਾਫ ਵਿਜੀਲੈਂਸ ਜਾਂਚ ਕਰਨ ਲਈ ਕਹਿ ਦਿੱਤਾ ਹੈ। ਮੁੱਖ ਮੰਤਰੀ ਦਫ਼ਤਰ ਨੂੰ ਪਿਛਲੇ ਸਮੇਂ ਤੋਂ ਕੁਝ ਸ਼ਿਕਾਇਤਾਂ ਮਿਲੀਆਂ ਸਨ, ਜਿਨ੍ਹਾਂ ਦੇ ਮੱਦੇਨਜ਼ਰ ਅੱਜ ਵਿਜੀਲੈਂਸ ਬਿਊਰੋ ਨੂੰ ਡੀਪੀਆਈ ਦਫ਼ਤਰ ਵਿੱਚ ਤਾਇਨਾਤ ਡਿਪਟੀ ਡਾਇਰੈਕਟਰ ਅਸ਼ਵਨੀ ਕੁਮਾਰ ਦੀ ਜਾਂਚ ਕਰਨ ਲਈ ਕਹਿ ਦਿੱਤਾ ਗਿਆ ਹੈ। ਮੁੱਖ ਮੰਤਰੀ ਨੇ ਇਸ ਦਾ ਸਖਤ ਨੋਟਿਸ ਲੈਂਦਿਆਂ ਅਸ਼ਵਨੀ ਕੁਮਾਰ ਨੂੰ ਫੌਰੀ ਬਦਲਣ ਦੇ ਹੁਕਮ ਵੀ ਜਾਰੀ ਕੀਤੇ। ਪਤਾ ਇਹ ਵੀ ਲੱਗਦਾ ਹੈ ਕਿ ਮੁੱਖ ਮੰਤਰੀ ਦੇ ਹੁਕਮਾਂ ਤੇ ਮੁੱਖ ਸਕੱਤਰ ਨੇ ਹੱਥੋਂ ਹੱਥ ਇਸ ਡਿਪਟੀ ਡਾਇਰੈਕਟਰ ਦੇ ਹੁਕਮ ਜਾਰੀ ਕਰ ਦਿੱਤੇ, ਕਿਉਂਕਿ ਜਦੋਂ ਮੁੱਖ ਮੰਤਰੀ bhagwant mann ਤੇ ਇੱਕ ਮਾਮਲਾ ਪੁੱਜਿਆ ਹੋਵੇ, ਕਿਉਂਕਿ ਸਿਆਸਤ ਦੇ ਅੰਦਰ ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਨੇ, ਚਾਹੇ ਉਹ ਸਾਬਕਾ ਮੰਤਰੀ ਹੋਣ ਜਾਂ ਕੋਈ ਹੋਰ ਪਾਰਟੀਆਂ ਦੇ ਆਗੂ ਨੇ ਜਾਂ aam aadmi party ਦੇ ਹੀ ਕੁਝ ਆਗੂ ਨੇ, ਉਹਨਾਂ ਦੇ ਖਿਲਾਫ ਕਿਵੇਂ ਕਾਰਵਾਈ ਹੋਈ ਸੀ, ਉਸ ਦੇ ਲਈ ਤੁਰੰਤ ਜਦੋਂ ਹੀ ਮੁੱਖ ਮੰਤਰੀ ਦਾ ਕੋਈ ਭਾਸ਼ਣ ਆਉਂਦਾ ਜਾਂ ਬਿਆਨ ਆਉਂਦਾ ਜਾਂ ਹੁਕਮ ਆਉਂਦਾ ਲਿਖਤੀ ਰੂਪ ਦੇ ਵਿੱਚ, ਨਾਲ ਦੇ ਨਾਲ ਫੌਰੀ ਤੌਰ ਤੇ ਕਾਰਵਾਈ ਹੋ ਜਾਂਦੀ ਹੈ। ਉਸੇ ਲੜੀ ਦੇ ਤਹਿਤ ਇੱਕ ਹੋਰ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਕਿ ਡਿਪਟੀ ਡਾਇਰੈਕਟਰ ਦੇ ਖਿਲਾਫ ਕੀਤੀ ਜਾ ਰਹੀ ਹੈ। ਹੁਣ ਮੁੱਖ ਸਕੱਤਰ ਨੇ ਜਿਹੜਾ ਡਿਪਟੀ ਡਾਇਰੈਕਟਰ ਦੀ ਬਦਲੀ ਤਾਂ ਕਰ ਦਿੱਤੀ, ਹੁਣ ਉਚੇਰੀ ਸਿੱਖਿਆ ਵਿਭਾਗ ਦੇ ਸਕੱਤਰ kamal kishor yadav ਨੇ ਅਸ਼ਵਨੀ ਕੁਮਾਰ ਨੂੰ ਡਿਪਟੀ ਡਾਇਰੈਕਟਰ ਦੇ ਅਹੁਦੇ ਤੋਂ ਬਦਲ ਕੇ ਉਹਨਾਂ ਦੀ ਤਾਇਨਾਤੀ ਬਤੌਰ professor S C D college Ludhiana 'ਚ ਕਰ ਦਿੱਤੀ ਹੈ। ਸੂਤਰਾਂ ਅਨੁਸਾਰ ਇਸ ਡਿਪਟੀ ਡਾਇਰੈਕਟਰ ਨਾਲ ਕਈ ਵਿਵਾਦ ਸ਼ੁਰੂ ਤੋਂ ਹੀ ਜੁੜੇ ਹੋਏ ਨੇ। ਹੁਣ ਉਚੇਰੀ ਸਿੱਖਿਆ ਵਿਭਾਗ 'ਚ ਇਸ ਡਿਪਟੀ ਡਾਇਰੈਕਟਰ ਦੀ ਤੂਤੀ ਕਿਵੇਂ ਬੋਲਦੀ ਸੀ, ਇਹ ਵੀ ਪਤਾ ਲੱਗਦਾ ਹੈ ਇਸ ਖਬਰ ਦੇ ਹਵਾਲੇ ਨਾਲ ਕਿ ਉਚੇਰੀ ਸਿੱਖਿਆ ਵਿਭਾਗ 'ਚ ਉੱਚ ਅਫਸਰ ਵੀ ਇਸ ਡਿਪਟੀ ਡਾਇਰੈਕਟਰ ਦਾ ਪ੍ਰਭਾਵ ਮੰਨਦੇ ਨੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਅਸ਼ਵਨੀ ਕੁਮਾਰ ਲੁਧਿਆਣਾ ਦੇ ਸਰਕਾਰੀ ਕਾਲਜ ਵਿੱਚ ਕਾਮਰਸ ਦੇ ਪ੍ਰੋਫੈਸਰ ਨੇ, ਜਿਹੜੇ ਦੋ ਸਾਲ ਪਹਿਲਾਂ ਹੀ ਡਿਪਟੀ ਡਾਇਰੈਕਟਰ ਬਣੇ ਸਨ। ਮੁੱਖ ਮੰਤਰੀ ਨੂੰ ਪੁੱਜੀਆਂ ਸ਼ਿਕਾਇਤਾਂ 'ਚ ਕਿਹਾ ਗਿਆ ਸੀ ਕਿ ਇਸ ਡਿਪਟੀ ਡਾਇਰੈਕਟਰ ਦਾ ਪ੍ਰੋਫੈਸਰਾਂ ਦੀ ਸੀਨੀਅਰਤਾ ਸੂਚੀ ਵਿੱਚ ਸੈਂਤੀਵਾਂ ਨੰਬਰ ਹੈ, ਪਰੰਤੂ ਪੰਜਾਬ ਸਰਕਾਰ ਨੇ ਛੱਤੀ ਪ੍ਰੋਫੈਸਰਾਂ ਨੂੰ ਬਾਈਪਾਸ ਕਰਕੇ ਅਸ਼ਵਨੀ ਕੁਮਾਰ ਨੂੰ ਡਿਪਟੀ ਡਾਇਰੈਕਟਰ ਲਾਇਆ ਸੀ। ਹੁਣ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਸੀਨ ਸੀਨੀਅਰਿਟੀ ਦੇ ਬੇਸ ਦੇ ਉੱਤੇ ਜਦੋਂ ਇਸ ਤਰ੍ਹਾਂ ਦੇ ਅਹੁਦੇ ਮਿਲਦੇ ਹੈ ਤਾਂ ਫਿਰ ਛੱਤੀ ਪ੍ਰੋਫੈਸਰਾਂ ਨੂੰ ਦੇ ਨੂੰ ਅੱਖੋਂ ਓਹਲੇ ਕਿਉਂ ਕੀਤਾ ਗਿਆ, ਅੱਖੋਂ ਪਰੋਖੇ ਕਿਉਂ ਕੀਤਾ ਗਿਆ? ਸੈਂਤੀਵੇਂ ਨੰਬਰ ਵਾਲੇ ਇਸ ਪ੍ਰੋਫੈਸਰ ਨੂੰ ਕਿਉਂ ਬਿਠਾ ਦਿੱਤਾ ਗਿਆ ਸਭ ਦੇ ਸਿਰ ਦੇ ਉੱਤੇ? ਇਹ ਇੱਕ ਬੜਾ ਵੱਡਾ ਸਵਾਲ ਹੈ। ਇਸ ਤੋਂ ਹੀ ਪਤਾ ਲੱਗਦਾ ਹੈ ਕਿ ਉਸ ਦੀ ਕਿੰਨੀ ਚੱਲਦੀ ਸੀ, ਇਸੇ ਕਰਕੇ ਉਸ ਦੇ ਲਈ ਸ਼ਬਦ ਵਰਤਿਆ ਗਿਆ ਪਾਵਰਫੁਲ ਡਿਪਟੀ ਡਾਇਰੈਕਟਰ। ਹੁਣ ਅਸ਼ਵਨੀ ਕੁਮਾਰ ਨੂੰ ਇਸ ਡਿਪਟੀ ਡਾਇਰੈਕਟਰ ਜਿਹੜਾ ਲਾਏ ਜਾਣ ਤੋਂ ਬਾਅਦ ਇਸ ਪ੍ਰੋਫੈਸਰ ਨੂੰ ਵਧੀਕ ਇੰਕਰੀਮੈਂਟ ਦੀ ਰਿਕਵਰੀ ਵੀ ਪਈ ਹੋਈ ਹੈ। ਸ਼ਿਕਾਇਤਾਂ ਅਨੁਸਾਰ ਡੀਪੀਆਈ ਕਾਲਜਾਂ ਵਿੱਚ ਦੋ ਡਿਪਟੀ ਡਾਇਰੈਕਟਰ ਲਾਏ ਜਾ ਸਕਦੇ ਨੇ, ਜਦਕਿ ਪੰਜਾਬ ਸਰਕਾਰ ਨੇ ਅਸ਼ਵਨੀ ਕੁਮਾਰ ਨੂੰ ਤੀਜੇ ਡਿਪਟੀ ਡਾਇਰੈਕਟਰ ਵਜੋਂ ਤਾਇਨਾਤ ਕੀਤਾ ਹੋਇਆ ਸੀ। ਹੁਣ ਹੱਦਾਂ ਹੀ ਟੱਪੀਆਂ ਜਾ ਰਹੀਆਂ ਨੇ ਇਸ ਨੂੰ ਫਿੱਟ ਕਰਨ ਦੇ ਲਈ, ਇਸ ਨੂੰ ਤਾਇਨਾਤ ਕਰਨ ਦੇ ਲਈ। ਦਰਅਸਲ ਇਸ ਮਾਮਲੇ ਦੇ ਵਿੱਚ ਕੌਣ ਜ਼ਿੰਮੇਵਾਰ ਹੈ, ਇਸ ਦੇ ਪਿੱਛੇ ਕੌਣ ਖੜਾ ਸੀ? ਹੁਣ ਜਦੋਂ ਪੜਤਾਲ ਹੋਣੀ ਹੈ ਕੀ ਉਹ ਗੱਲਾਂ ਸਾਹਮਣੇ ਆਉਣਗੀਆਂ? ਦੋ ਸਾਲ ਪਹਿਲਾਂ ਜੇਕਰ ਇਸ ਦੀ ਬਤੌਰ ਡਿਪਟੀ ਡਾਇਰੈਕਟਰ ਤਾਇਨਾਤੀ ਕੀਤੀ ਜਾਂਦੀ ਹੈ ਤਾਂ ਦੋ ਸਾਲ ਤੋਂ ਹੀ ਉਸ ਤੋਂ ਵੱਧ ਸਮਾਂ ਤੇ aam aadmi party ਦੀ ਸਰਕਾਰ ਨੂੰ ਬਣਿਆ ਨੂੰ ਹੋ ਗਿਆ, ਤੇ aam aadmi party ਦੀ ਸਰਕਾਰ ਅੰਦਰ ਫਿਰ ਇਹੋ ਜਿਹਾ ਕੌਣ ਹੈ ਕਿ ਜਿਹੜਾ ਇਸ ਡਿਪਟੀ ਡਾਇਰੈਕਟਰ ਦੇ ਉੱਤੇ ਹੱਥ ਰੱਖਦਾ ਜਾਂ ਇਸ ਦੇ ਪਿੱਛੇ ਖੜਾ ਸੀ, ਜਿਸ ਦੇ ਕਰਕੇ ਇਸ ਦੀ ਤਾਇਨਾਤੀ ਹੋ ਜਾਂਦੀ ਹੈ? ਇਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਹੁਣ ਦੋ ਜਿੱਥੇ ਸੀਟਾਂ ਹੋਣ, ਅਸਾਮੀਆਂ ਹੋਣ ਡਿਪਟੀ ਡਾਇਰੈਕਟਰ ਦੀਆਂ ਹਾਇਰ ਐਜੂਕੇਸ਼ਨ ਦੇ ਅੰਦਰ ਲਾਉਣ ਦੀ, ਫਿਰ ਤੀਜੇ ਨੂੰ ਕਿਵੇਂ ਫਿੱਟ ਕਰ ਦਿੱਤਾ ਗਿਆ? ਇਸੇ ਕਰਕੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ, ਸ਼ਿਕਾਇਤਾਂ ਮਿਲਦੀਆਂ ਨੇ, ਤੇ ਉਹਨਾਂ ਦੇ ਵੱਲੋਂ ਇਸ ਲਈ ਜਾਂਚ ਦੇ ਹੁਕਮ ਵੀ ਦੇ ਦਿੱਤੇ ਜਾਂਦੇ ਨੇ ਤੇ ਫੌਰੀ ਤੌਰ ਤੇ ਬਦਲੀ ਕਰਨ ਦਾ ਵੀ ਨਾਲ ਦੇ ਨਾਲ ਹੁਕਮ ਦੇ ਦਿੱਤਾ ਜਾਂਦਾ, ਜਿਸ ਤੋਂ ਬਾਅਦ ਉਚੇਰੀ ਸਿੱਖਿਆ ਦੇ ਸਕੱਤਰ ਨੇ ਕੇ ਕੇ ਯਾਦਵ, ਉਹਨਾਂ ਦੇ ਵੱਲੋਂ ਤੁਰੰਤ ਇਸ ਨੂੰ ਇੰਪਲੀਮੈਂਟ ਕਰ ਦਿੱਤਾ ਜਾਂਦਾ, ਲਾਗੂ ਕਰ ਦਿੱਤਾ ਜਾਂਦਾ। ਹੁਣ ਤੋਰ ਦਿੱਤਾ ਗਿਆ ਲੁਧਿਆਣੇ ਵੱਲ ਨੂੰ ਇਸ ਪ੍ਰੋਫੈਸਰ ਨੂੰ, ਪਰ ਡਿਪਟੀ ਡਾਇਰੈਕਟਰ ਕਿਵੇਂ ਬਣੇ ਇਸ ਦੇ ਬਾਰੇ ਹੁਣ ਜਾਂਚ ਹੋਣੀ ਹੈ। ਉਚੇਰੀ ਸਿੱਖਿਆ ਬਾਰੇ ਮੰਤਰੀ harjot singh bains ਦਾ ਕਹਿਣਾ ਸੀ ਕਿ ਮੁੱਖ ਮੰਤਰੀ ਦੇ ਹੁਕਮਾਂ ਤੇ ਇਸ ਡਿਪਟੀ ਡਾਇਰੈਕਟਰ ਨੂੰ ਬਦਲਿਆ ਗਿਆ। ਇਸੇ ਦੌਰਾਨ Association of United College Teachers Punjab ਦੇ ਬੁਲਾਰੇ ਤਰੁਣ ਘਈ ਦਾ ਕਹਿਣਾ ਸੀ ਕਿ ਉਹਨਾਂ ਨੇ ਮੁੱਖ ਮੰਤਰੀ ਤੱਕ ਇਸ ਡਿਪਟੀ ਡਾਇਰੈਕਟਰ ਨਾਲ ਜੁੜੇ ਵਿਵਾਦਾਂ ਦੀ ਸ਼ਿਕਾਇਤ ਵੀ ਕੀਤੀ ਸੀ। ਉਹਨਾਂ ਮੰਗ ਕੀਤੀ ਕਿ ਇਸ ਡਿਪਟੀ ਡਾਇਰੈਕਟਰ ਨਾਲ ਜੁੜੇ ਮਾਮਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਹੋਰ ਕਿਹੜੇ-ਕਿਹੜੇ ਮਾਮਲੇ ਨੇ ਜਿੱਥੇ ਡਿਪਟੀ ਡਾਇਰੈਕਟਰ ਨੇ ਕਿਸੇ ਤਰ੍ਹਾਂ ਦੀ ਇਸ ਮਹਿਕਮੇ ਦੇ ਅੰਦਰ ਰਹਿੰਦਿਆਂ ਕੋਈ ਬੇਨਿਯਮੀ ਕੀਤੀ ਹੈ, ਇਹ ਜਾਂਚ ਪੜਤਾਲ 'ਚ ਪਤਾ ਲੱਗੇਗਾ। ਜੇਕਰ ਜਾਂਚ ਪੜਤਾਲ ਦੇ ਵਿੱਚ ਕੁਝ ਪਾਇਆ ਜਾਂਦਾ ਅਜਿਹਾ ਤਾਂ ਫਿਰ ਇਸ ਦੀ ਨੌਕਰੀ ਦੇ ਉੱਤੇ ਵੀ ਤਲਵਾਰ ਲਟਕ ਸਕਦੀ ਹੈ, ਕਿਉਂਕਿ ਜਿਹੜੇ ਹਿਸਾਬ ਦੇ ਨਾਲ ਫੌਰੀ ਤੌਰ ਦੇ ਉੱਤੇ ਤੇਜ਼ੀ ਦੇ ਨਾਲ ਬਦਲੀ ਵੀ ਕੀਤੀ ਗਈ ਔਰ ਜਾਂਚ ਦੇ ਹੁਕਮ ਦਿੱਤੇ ਗਏ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਸ ਤੋਂ ਇੱਕ ਗੱਲ ਦਾ ਸੰਕੇਤ ਮਿਲ ਰਿਹਾ ਹੈ ਕਿ ਇਸ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਇਸ ਡਿਪਟੀ ਡਾਇਰੈਕਟਰ ਦੀਆਂ। ਹੁਣ ਵਿਜੀਲੈਂਸ ਮੁਖੀ ਨੇ ਜਿਹੜੇ ਚੀਫ ਨੇ, ਡਾਇਰੈਕਟਰ ਨੇ ਵਰਿੰਦਰ ਕੁਮਾਰ, ਉਹਨਾਂ ਨੇ ਆਖਿਆ ਕਿ ਮੁੱਖ ਮੰਤਰੀ ਦਫ਼ਤਰ ਨੇ ਅੱਜ ਡਿਪਟੀ ਡਾਇਰੈਕਟਰ ਅਸ਼ਵਨੀ ਕੁਮਾਰ ਦੀ ਜਾਂਚ ਕਰਨ ਲਈ ਕਹਿ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਭਲਕ ਤੋਂ ਹੀ ਇਸ ਮਾਮਲੇ ਦੀ ਜਾਂਚ ਕਰ ਦੇਣਗੇ, ਯਾਨੀ ਕਿ ਹੁਣ ਤੱਕ ਉਹ ਜਾਂਚ ਕਿਸੇ ਨਾ ਕਿਸੇ ਮੁੱਢਲੇ ਪੜਾਅ ਦੇ ਉੱਤੇ ਸ਼ੁਰੂ ਹੋ ਚੁੱਕੀ ਹੋਵੇਗੀ, ਜਿਸ ਦੌਰਾਨ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਇਹ ਵੀ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਦਫ਼ਤਰ ਨੇ ਇਸ ਅਧਿਕਾਰੀ ਦੀ ਵੱਖ-ਵੱਖ ਥਾਵਾਂ ਤੇ ਰਹੀ ਤੈਨਾਤੀ ਦੌਰਾਨ ਹੋਏ ਕੰਮਾਂ ਦੀ ਜਾਂਚ ਕਰਨ ਲਈ ਵੀ ਆਖਿਆ ਕਿ ਜਿੱਥੇ-ਜਿੱਥੇ ਇਸ ਨੂੰ ਤੈਨਾਤ ਕੀਤਾ ਗਿਆ, ਜਿਸ ਜਿਸ ਥਾਂ ਤੇ ਇਸਨੇ ਸੇਵਾ ਹੁਣ ਤੱਕ ਦਿੱਤੀ ਹੈ ਆਪਣੇ ਸਾਰੇ ਕਾਰਜਕਾਲ ਦੇ ਦੌਰਾਨ, ਉੱਥੇ ਵੀ ਜਾਂਚ ਪੜਤਾਲ ਕੀਤੀ ਜਾਵੇ ਕਿ ਉੱਥੇ ਵੀ ਇਸਨੇ ਆਪਣੀ ਡਿਊਟੀ ਸਹੀ ਨਿਭਾਈ ਹੈ ਜਾਂ ਫਿਰ ਕਿਸੇ ਤਰ੍ਹਾਂ ਦੀ ਬੇਨਿਯਮੀ ਕੀਤੀ ਹੈ।
ਹੁਣ ਇਸ ਮਾਮਲੇ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਅਹੁਦੇ ਤੋਂ ਤਬਦੀਲ ਕੀਤੇ ashwini kumar bhalla ਦਾ ਕਹਿਣਾ ਹੈ ਕਿ ਉਹ ਤਬਦੀਲ ਕੀਤੇ ਜਾਣ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ, ਇਹ ਪੰਜਾਬ ਸਰਕਾਰ ਦਾ ਆਪਣਾ ਫੈਸਲਾ ਹੈ। ਉਹਨਾਂ ਗਲਤ ਇੰਕਰੀਮੈਂਟ ਲਗਾਏ ਜਾਣ ਆਦਿ ਦੇ ਮੁੱਦੇ ਤੇ ਕਿਹਾ ਕਿ ਖੁਦ ਸਰਕਾਰ ਨੇ ਲਾਈਆਂ ਨੇ ਔਰ ਇਹਨਾਂ ਮਾਮਲਿਆਂ ਬਾਰੇ ਉਹ ਕੁਝ ਨਹੀਂ ਕਹਿਣਾ ਚਾਹੁੰਦੇ। ਕੁੱਲ ਮਿਲਾ ਕੇ ਜਿਹੜੇ ਡਿਪਟੀ ਡਾਇਰੈਕਟਰ ਨੇ ਉਹਨਾਂ ਦਾ ਪੱਖ ਹੁਣ ਤੱਕ ਜਿਹੜਾ ਟ੍ਰਿਬਿਊਨ ਨੂੰ ਦਿੱਤੇ ਗਏ ਬਿਆਨ ਦੇ ਵਿੱਚ ਹੈ ਉਹ ਇਹੀ ਹੈ ਕਿ ਉਹ ਕਿਸੇ ਮਸਲੇ ਤੇ ਕੁਝ ਨਹੀਂ ਕਹਿਣਾ ਚਾਹੁੰਦੇ। ਚਾਹੇ ਉਹ ਇੰਕਰੀਮੈਂਟ ਲਾਉਣ ਦੀ ਗੱਲ ਤੁਰੀ, ਉਸ ਦੇ ਉੱਤੇ ਦੋਸ਼ ਲੱਗੇ ਕਿ ਕਿਵੇਂ ਲਾਏ ਗਏ, ਕਹਿੰਦੇ ਕਿ ਸਰਕਾਰ ਨੇ ਲਾਇਆ, ਉਹਨਾਂ ਨੇ ਕੁਝ ਨਹੀਂ ਕਹਿਣਾ। ਜਦੋਂ ਬਦਲੀ ਦੀ ਗੱਲ ਪੁੱਛੀ ਗਈ ਕਿ ਇੰਨੀ ਫੌਰੀ ਤਰੀਕੇ ਨਾਲ ਬਦਲੀ ਕਿਉਂ ਕਰ ਦਿੱਤੀ ਗਈ, ਮੁੱਖ ਮੰਤਰੀ ਨੂੰ ਕਿਉਂ ਦਖਲ ਦੇਣਾ ਪਿਆ, ਤੇ ਉਸ ਦੇ ਉੱਤੇ ਵੀ ਉਹਨਾਂ ਨੇ ਟਿੱਪਣੀ ਕਰ ਦਿੱਤੀ ਕਿ ਉਹ ਕੁਝ ਨਹੀਂ ਕਹਿਣਾ ਚਾਹੁੰਦੇ। ਜੇ ਹੁਣ ਕੁਝ ਨਹੀਂ ਕਹਿਣਾ ਚਾਹੁੰਦੇ ਤੇ ਫਿਰ ਜੋ ਪਹਿਲਾਂ ਕੁਝ ਕੀਤਾ ਉਸ ਦਾ ਜਵਾਬ ਤੇ ਹੁਣ ਉਸ ਵਿਜੀਲੈਂਸ ਦੀ ਜਾਂਚ ਵਿੱਚ ਦੇਣਾ ਪਵੇਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਅਜਿਹੇ ਮਾਮਲੇ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਆਉਂਦੇ ਰਹੇ ਨੇ। ਕਈ ਵੱਡੇ ਘਪਲਿਆਂ ਦੇ ਵਿੱਚ ਡਿਪਟੀ ਡਾਇਰੈਕਟਰ ਆ ਜਿਹੜੇ ਉਹ ਵੀ ਮੰਤਰੀ ਦੇ ਬਰਾਬਰ ਬਣ ਕੇ ਬਹਿ ਜਾਂਦੇ ਸਨ, ਸਲਾਹਾਂ ਦਿੰਦੇ ਸਨ ਕਿ ਕਿਵੇਂ ਅਸੀਂ ਕਰਨਾ ਕੰਮ ਤੇ ਕਿਵੇਂ ਨਹੀਂ ਕਰਨਾ। ਖਾਸ ਕਰਕੇ ਫੂਡ ਪ੍ਰੋਸੈਸਿੰਗ ਮਾਮਲੇ ਦੇ ਵਿੱਚ ਵੀ ਇੱਕ ਡਿਪਟੀ ਡਾਇਰੈਕਟਰ ਚਰਚਾ ਦਾ ਵਿਸ਼ਾ ਬਣਿਆ ਸੀ, ਜਿਸ ਨੇ ਜਿਸ ਦੇ ਉੱਤੇ ਦੋਸ਼ ਲੱਗੇ ਸਨ ਕਿ ਉਸਨੇ ਉਹ ਸਾਰੀਆਂ ਗੜੀ ਗੜਬੜੀਆਂ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਇਸੇ ਕਰਕੇ ਉਸ ਨੂੰ ਵੀ ਆਪਣੀ ਨੌਕਰੀ ਆ ਜਿਹੜੀ ਉਸ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਸ ਦੇ ਖਿਲਾਫ ਕਈ ਤਰ੍ਹਾਂ ਦੇ ਨੋਟਿਸ ਵੀ ਜਾਰੀ ਹੁੰਦੇ ਰਹੇ। ਤਾਂ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਜਿਹੜਾ ਕਿ ਉਚੇਰੀ ਸਿੱਖਿਆ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ashwini kumar bhalla ਤਾਇਨਾਤ ਸਨ, ਉਹਨਾਂ ਤੇ ਸਵਾਲ ਖੜੇ ਹੋਏ ਨੇ। ਹੁਣ ਇਹ ਮਾਮਲਾ ਜੇਕਰ ਮੁੱਖ ਮੰਤਰੀ ਦੇ ਦਫ਼ਤਰ ਤੋਂ ਆਇਆ ਸਾਹਮਣੇ ਹੁਕਮਾਂ ਦੇ ਤਹਿਤ, ਤੇ ਇਸ ਦਾ ਮਤਲਬ ਗੱਲ ਕੋਈ ਛੋਟੀ ਨਹੀਂ ਹੋਵੇਗੀ, ਬਹੁਤ ਇਸ ਦੇ ਵਿੱਚ ਤੱਥ ਨਿਕਲ ਸਕਦੇ ਨੇ। ਪਰ ਇਸ ਤੋਂ ਪਹਿਲਾਂ ਜਦੋਂ ਤੱਕ ਜਾਂਚ ਮੁਕੰਮਲ ਨਹੀਂ ਹੁੰਦੀ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਪਰ ਜਿਸ ਢੰਗ ਦੇ ਨਾਲ ਇਹ ਕਾਰਵਾਈ ਤੇਜ਼ੀ ਨਾਲ ਕੀਤੀ ਗਈ ਹੈ, ਉੱਥੋਂ ਇਹ ਲੱਗਦਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਜਿਵੇਂ ਕਿ ਸੈਂਤੀਵਾਂ ਨੰਬਰ ਸੀ ਉਹਨਾਂ ਦਾ ਸੀਨੀਅਰਟੀ ਬੇਸ ਦੇ ਉੱਤੇ, ਫਿਰ ਵੀ ਉਹਨਾਂ ਨੂੰ ਤੀਜੇ ਡਿਪਟੀ ਡਾਇਰੈਕਟਰ, ਜਿਹੜੀ ਕਿ ਇੱਕ ਪੋਸਟ ਵੀ ਨਹੀਂ ਹੈ, ਅਸਾਮੀ ਵੀ ਨਹੀਂ ਹੈ, ਫਿਰ ਵੀ ਤਾਇਨਾਤ ਕੀਤਾ ਜਾਂਦਾ ਹੈ। ਤੇ ਅਜਿਹੀ ਕਿਹੜੀ ਗੱਲ ਸੀ, ਕਿਹੜੀ ਸਥਿਤੀ ਸੀ ਕਿ ਜਿਸ ਦੇ ਵਿੱਚ ਇਸ ਪ੍ਰੋਫੈਸਰ ਨੂੰ ਡਿਪਟੀ ਡਾਇਰੈਕਟਰ ਦੇ ਤੌਰ ਦੇ ਉੱਤੇ ਲਾਇਆ ਜਾਣਾ ਲਾਜ਼ਮੀ ਹੋ ਗਿਆ ਸੀ? ਇਸੇ ਗੱਲ ਦੇ ਜਿਹੜੇ ਸਵਾਲ ਉੱਠੇ ਨੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਦੇ ਲਈ ਹੁਣ ਵਿਜੀਲੈਂਸ ਨੂੰ ਜਾਂਚ ਸੌਂਪ ਦਿੱਤੀ ਗਈ ਹੈ। ਜਿੱਥੇ ਜਿੱਥੇ ਅਸ਼ਵਨੀ ਕੁਮਾਰ ਨੇ ਸੇਵਾ ਦਿੱਤੀ, ਉੱਥੇ ਉੱਥੇ ਪੜਤਾਲ ਹੋਣੀ ਹੈ ਕਿ ਸੇਵਾ ਦੇ ਦੌਰਾਨ ਕਿਸੇ ਤਰ੍ਹਾਂ ਦੀ ਕੋਈ ਬੇਨਿਯਮੀ ਤਾਂ ਨਹੀਂ ਕੀਤੀ ਗਈ। ਦੇਖਦੇ ਹਾਂ ਕਿ ਇਸ ਪੜਤਾਲ ਦੀ ਮੁਕੰਮਲ ਕਦੋਂ ਹੁੰਦੀ ਹੈ, ਰਿਪੋਰਟ ਕਦੋਂ ਮੁੱਖ ਮੰਤਰੀ ਦੇ ਟੇਬਲ ਤੱਕ ਪੁੱਜਦੀ ਹੈ ਤੇ ਉਸ ਤੋਂ ਬਾਅਦ ਅਗਲੇਰਾ ਪੜਾਅ ਦੇ ਵਿੱਚ ਕੀ ਕੀ ਕਾਰਵਾਈ ਹੋਣ ਦੀ ਸੰਭਾਵਨਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।